ਹਾਂਜੀ ਦੋਸਤੋ, ਜਿਵੇਂ ਤੁਸੀਂ ਸਾਹਮਣੇ ਦੇਖਦੇ ਹੋ, ਇਹ ਮੱਝ ਦੇ ਫੇਫੜੇ ਹੈ। ਇਹ ludhiana university ਵਿੱਚ ਜਿਹੜਾ ਇਹ ਡੰਮੀ ਮਾਡਲ ਹੈ ਜਿਹੜਾ ਇਹ ਦਿਖਾਇਆ ਗਿਆ ਮੱਝ ਦਾ। ਇਹ ਦੋਸਤੋ ਇਹਦਾ ਗਲ ਆ ਗਿਆ ਜਿਹਦੇ ਵਿੱਚ ਦੀ ਹਰਾ ਚਾਰਾ, ਪਾਣੀ, ਪੱਠੇ ਟੱਪਦੇ ਹੈ ਤੇ ਇਦੋਂ ਅੱਗੇ ਇਸ ਦਾ ਰੂਮਨ ਆ ਗਿਆ। ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਪਹਿਲਾ ਪੇਟ ਆ ਗਿਆ, ਦੂਜਾ ਪੇਟ, ਫਿਰ ਚੌਥਾ ਪੇਟ। ਇਹ ਇਹਦਾ ਪੇਟ ਹੈ, ਰੂਮਨ ਹੈ ਇਹ ਦੋਸਤੋ, ਓਜਰੀ ਬੋਲਦੇ ਨੇ ਇਹਨੂੰ। ਤਾਂ ਇਹ ਦੋਸਤੋ ਤੁਹਾਡੇ ਸਾਹਮਣੇ ਇੱਕ ਮਾਡਲ ਦੇ ਤੌਰ ਤੇ ਦਿਖਾਇਆ ਗਿਆ ਵੀ ਜਿਹੜਾ ਇਹਦਾ ਅੰਦਰਲਾ ਸਿਸਟਮ ਹੈ, ਰੂਮਨ ਦਾ ਅੰਦਰਲਾ ਸਿਸਟਮ ਹੈ, ਇਹ ਇਸ ਤਰ੍ਹਾਂ ਹੁੰਦਾ ਹੈ। ਜਿਵੇਂ ਸਾਰੀਆਂ ਚੀਜ਼ਾਂ ਦਿਖਾਈਆਂ ਗਈਆਂ, ਇਹ ਬੱਕਰੀ ਦਾ ਜਿਗਰ ਆ ਗਿਆ, ਬੱਕਰੀ ਦੇ ਫੇਫੜੇ ਆ ਗਈ ਤੇ ਇਦੋਂ ਅੱਗੇ ਦੋਸਤੋ ਮੱਝ ਦੇ ਫੇਫੜੇ ਆ ਗਈ। ਇੱਕ ਗੱਲ ਮੇਨ ਹੈ ਦੋਸਤੋ, ਜਿਵੇਂ ਆਪਣਾ ਪਸ਼ੂ ਚੁੰਬਕ ਵਗੈਰਾ ਜਾਂ ਲੋਹਾ ਖਾ ਜਾਂਦਾ, ਉਦੋਂ ਬਾਅਦ ਇਹ ਦੂਜੇ ਪੇਟ ਦੇ ਵਿੱਚ ਜਾ ਕੇ ਇਹ ਆਹ ਜਿਹੜੀ ਪਰਤ ਲੱਗੀ ਹੋਈ ਹੈ ਇਹਨੂੰ ਕ੍ਰੋਸ ਕਰਕੇ ਦਿਲ ਦੇ ਵਿੱਚ ਇਹ ਖੁੱਭ ਜਾਂਦੇ ਨੇ ਜਾ ਕੇ, ਜਿਹੜਾ ਕਿ ਉਸ ਤੋਂ ਬਾਅਦ ਆਪਰੇਸ਼ਨ ਦੇ ਦੌਰਾਨ ਇਹ ਨਿਕਲਦਾ ਹੈਗਾ। ਤਾਂ ਦੋਸਤੋ, ਜਿਵੇਂ ਕਿ ਆਪਣੇ ਪਸ਼ੂ ਚੋਕ ਹੋ ਜਾਂਦੇ ਨੇ ਜ਼ਿਆਦਾ ਹਰਾ ਚਾਰਾ ਖਾਣ ਦੇ ਨਾਲ, ਤਾਂ ਉਦੋਂ ਜਾ ਕੇ ਜਿਹੜਾ ਇਹ ਤੁਸੀਂ ਰੂਮਨ ਦੇਖਦੇ ਹੋ, ਇਹ ਪੇਟ ਦੇਖਦੇ ਹੋ, ਇੱਥੇ ਆ ਕੇ ਚੋਕ ਹੋ ਜਾਂਦੀ ਹੈ, ਫਿਰ ਇਹ ਪਾਈਪ ਲਾ ਕੇ ਖਾਲੀ ਕਰਨੇ ਪੈਂਦੇ ਨੇ। ਤਾਂ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨ।